ਪੰਜਾਬ ਸਰਕਾਰ ਤੇ ਜਦੋਂ ਗੱਲ ਆਉਂਦੀ ਹੈ, NSA ਵਧਾਇਆ ਗਿਆ ਪਹਿਲਾਂ ਅੰਮ੍ਰਿਤਪਾਲ ਸਿੰਘ ਤੇ ਕੁਝ ਸਾਥੀਆਂ ਦਾ, ਹੁਣ 6 ਸਾਥੀ ਹੋਰ ਅੰਮ੍ਰਿਤਪਾਲ ਸਿੰਘ ਦੇ ਜਿਨ੍ਹਾਂ ਦਾ NSA ਆ ਜਿਹੜਾ ਵਧਾ ਦਿੱਤਾ ਗਿਆ 1 ਸਾਲ ਲਈ 2025 ਤੱਕ। ਇਸ ਦੇ ਨਾਲ ਪੰਜਾਬ ਸਰਕਾਰ ਨੂੰ ਕੀ ਲੱਗਦਾ ਹੈ, ਫੈਸਲਾ ਕਿਉਂ ਲੈ ਰਹੀ ਹੈ? ਕਿਉਂਕਿ SHO Ajnala ਤੋਂ ਲੈ ਕੇ SSP rural, ਫਿਰ ਉਸ ਤੋਂ ਬਾਅਦ DC Amritsar, ਫਿਰ DC Amritsar ਤੋਂ ਚੰਡੀਗੜ੍ਹ ਫਾਈਲ ਆਉਂਦੀ ਹੈ, ਇੱਥੋਂ ਜਾ ਕੇ ਦਿੱਲੀ ਫਾਈਲ ਜਾਂਦੀ ਹੈ, ਫਿਰ ਵਾਧਾ ਹੋ ਜਾਂਦਾ ਹੈ। ਤੇ ਉਹ ਜਿਹੜਾ ਅੱਜ ਵਾਧਾ ਹੋਇਆ, ਇਹ ਕੀ ਪ੍ਰਭਾਵ ਛੱਡ ਕੇ ਜਾ ਸਕਦਾ?
ਦੇਖੋ, ਸਭ ਤੋਂ ਵੱਡੀ ਗੱਲ ਕਿ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ, aam aadmi party ਦੀ ਜਿਹੜੀ ਪੋਲੀਟੀਕਲ ਸਮਝ ਆ ਉਹ ਬਹੁਤ ਘੱਟ ਆ। ਉਹਨਾਂ ਦੀ ਪੋਲੀਟੀਕਲ ਸਮਝ ਦੇ ਪਿੱਛੇ ਉਹਨਾਂ ਨੂੰ ਨਚਾਇਆ ਜਾ ਰਿਹਾ, ਉਹਦੇ ਪਿੱਛੇ ਡਮਰੂ ਕੋਈ ਹੋਰ ਹੈ, ਡਮਰੂ ਹੋਰ ਕੋਈ ਨਚਾ ਰਿਹਾ aam aadmi party ਨੂੰ। ਇਹ ਮਸਲਾ ਪੋਲੀਟੀਕਲ ਆ ਔਰ ਜਿਨ੍ਹਾਂ ਦੇ ਖਿਲਾਫ NSA ਲੱਗਦਾ ਉਹ ਦੇਸ਼ ਵਾਸਤੇ ਥ੍ਰੈਟ ਨਹੀਂ ਹੈਗੇ ਨੇ, ਪੋਲੀਟੀਕਲ ਲੜਾਈਆਂ ਹੈਗੀਆਂ ਨੇ। ਹਾਂ, ਜਿਹੜੇ ਉਹਨਾਂ ਦੇ ਖਿਲਾਫ ਕਾਨੂੰਨੀ ਪਰਚੇ ਨੇ, ਜੋ ਵੀ ਮਾਰ ਕੁਟਾਈ ਜਾਂ ਗੁਰਦੁਆਰਿਆਂ ਦੇ ਵਿੱਚ, ਉਹ ਚੱਲਣ ਦੋ, ਕੇਸ ਚੱਲਣ ਦੋ, ਉਹਦੇ ਚੋਂ ਬਰੀ ਹੁੰਦੇ ਜਾਂ ਸਜ਼ਾ ਮਿਲਦੀ ਉਹ ਕੋਰਟ ਡਿਸਾਈਡ ਕਰੂ। ਤੁਸੀਂ ਆਵਾਜ਼ ਬੰਦ ਕਰ ਰਹੇ ਹੋ, ਤੁਸੀਂ ਪੰਜਾਬ ਦੀ ਕਾਨੂੰਨ ਵਿਵਸਥਾ ਖਰਾਬ ਕਰਨਾ ਚਾਹੁੰਦੇ। ਇਹ ਹੁਣ ਪੰਜਾਬ ਸਰਕਾਰ ਨੂੰ ਸਮਝ ਹੋਣੀ ਚਾਹੀਦੀ, aam aadmi party ਨੂੰ ਸਮਝ ਹੋਣੀ ਚਾਹੀਦੀ ਆ, ਮੁੱਖ ਮੰਤਰੀ bhagwant mann ਸਾਹਿਬ ਨੂੰ ਇਸ 'ਤੇ ਗੌਰ ਨਾਲ ਫੈਸਲਾ ਕਰਨਾ ਚਾਹੀਦਾ, ਕਿਉਂਕਿ ਅਜਿਹੇ ਫੈਸਲੇ ਪੋਲੀਟੀਕਲ ਫੈਸਲੇ ਹੁੰਦੇ ਨੇ, ਅਫਸਰ ਫੈਸਲੇ ਨਹੀਂ ਕਰਦੇ ਹੈਗੇ। ਬਦਕਿਸਮਤੀ ਨਾਲ ਜਿਹੜਾ NSA ਹੈ ਉਹ ਅਫਸਰ ਫੈਸਲੇ ਲੈ ਰਹੇ ਨੇ, ਉਹ CM ਸਾਹਿਬ ਨਹੀਂ ਲੈ ਰਹੇ, ਉਹ aam aadmi party ਨਹੀਂ ਲੈ ਰਹੇ। aam aadmi party ਦੀ ਜਿਹੜੀ ਪੋਲੀਟੀਕਲ ਅਫੇਅਰ ਕਮੇਟੀ ਹੈ, ਜਿਹੜਾ ਉਹਨਾਂ ਦਾ ਇੱਕ ਸਿਆਸੀ ਢਾਂਚਾ ਹੋਊਗਾ, ਇਹ ਉਹਨਾਂ ਨੂੰ ਲੈਣਾ ਚਾਹੀਦਾ ਕਿ ਕੀ ਅੰਮ੍ਰਿਤਪਾਲ ਸਿੰਘ ਤੇ NSA ਵਧਾਇਆ ਜ਼ਰੂਰੀ ਆ ਕਿ ਜਾਂ ਹਟਾਉਣਾ ਜ਼ਰੂਰੀ ਹੈਗਾ। ਉਹ ਆ ਪੰਜਾਬ ਸਰਕਾਰ, ਪੰਜਾਬ ਪੁਲਿਸ ਨਹੀਂ ਡਿਸਾਈਡ ਕਰੂਗੀ। ਇੱਥੇ ਪੰਜਾਬ ਸਰਕਾਰ, ਪੰਜਾਬ ਪੁਲਿਸ ਡਿਸਾਈਡਿੰਗ, ਇੱਥੇ ਲੱਗਦਾ ਸੈਂਟਰ ਸਰਕਾਰ ਡਿਸਾਈਡ ਕਰ ਰਹੀ ਹੈਗੀ ਹੈ। ਜਦ ਕਿ NSA ਜਿਹੜਾ ਉਹ ਬਾਕੀ ਜਿਹੜੇ ਗਰੀਬ ਫੜੇ ਗਏ ਨੇ ਬੰਦੇ, ਉਹਨਾਂ ਤੇ ਕਾਹਦਾ NSA? ਉਹ ਕਿੱਡੀ ਕੁ ਵੱਡੀ ਥ੍ਰੈਟ ਹੋ ਗਈ ਸੀ ਨਾ। ਇਸ ਮਸਲੇ 'ਚ ਮੈਨੂੰ ਲੱਗਦਾ ਕਿ aam aadmi party ਦੀ ਸਿਆਸੀ ਜਿਹੜੀ ਸੂਝ-ਬੂਝ ਆ ਉਹਦਾ ਜਨਾਜ਼ਾ ਨਿਕਲਿਆ ਪਿਆ ਹੈਗਾ।
ਅਜਿਹੇ ਮਾਮਲਿਆਂ 'ਚ
ਜੇ ਕਿਸੇ ਨੂੰ ਫਤਵਾ ਮਿਲਿਆ, ਉਸ ਫਤਵੇ ਦਾ ਸਨਮਾਨ ਕਰਨਾ ਚਾਹੀਦਾ, ਉਹ ਕੋਰਟ ਡਿਸਾਈਡ ਕਰਨਗੇ। ਪਰ ਹੁਣ ਤੁਸੀਂ ਫਿਰ ਜਿਹੜਾ ਵਾ ਐਕਸਟੈਂਡ ਕਰ ਰਹੇ ਹੋ, ਉਹਦੇ ਨਾਲ ਕੀ ਹੋਊਗਾ? ਲੋਕ ਸੜਕਾਂ ਤੇ ਆਉਣਗੇ, ਕਾਨੂੰਨ ਵਿਵਸਥਾ ਖਰਾਬ ਹੋਊਗੀ, ਨਾਅਰੇਬਾਜ਼ੀ ਹੋਊਗੀ, ਧਰਨੇ ਦਿੱਤੇ ਜਾਣਗੇ, ਰੋਸ ਮੁਜ਼ਾਹਰੇ ਦਿੱਤੇ ਜਾਣਗੇ। ਹੋ ਸਕਦਾ ਕੱਲ੍ਹ ਨੂੰ ਉਹਨਾਂ ਦਾ ਕੋਈ ਟੱਬਰ ਜਾਂ ਕੋਈ ਹੋਰ ਲੋਕ ਭੁੱਖ ਹੜਤਾਲ ਬੈਠਣ, ਮਰਨ ਵਰਤ ਤੇ ਬੈਠਣ, ਫਿਰ ਕਾਨੂੰਨ ਵਿਵਸਥਾ ਵਿਗੜ ਗਈ। ਤੇ ਪੰਜਾਬ ਸਰਕਾਰ ਕਿਸੇ ਨਾ ਕਿਸੇ ਸ਼ਕਤੀ ਦੇ ਦਬਾਅ ਹੇਠ ਆ। ਜਿਹੜੀਆਂ ਪੰਜਾਬ ਵਿਰੋਧੀ ਤਾਕਤਾਂ ਉਹ ਤੇ ਚਾਹੁੰਦੀਆਂ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਇਹ ਸੂਬਾ ਸਰਕਾਰ ਨੇ ਦੇਖਣਾ, ਇਹ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਦੇਖਣਾ ਕਿ ਉਹਨਾਂ ਦੀਆਂ ਚਾਲਾਂ ਕੀ, ਉਹਨਾਂ ਦੀਆਂ ਰਮਜ਼ਾਂ ਕੀ ਨੇ। ਸਰਕਾਰ ਉਹਨਾਂ ਦੀ ਜਿਹੜੀ ਹੈ ਨਾ, ਜਿਹੜੇ ਪੰਜਾਬ ਵਿਰੋਧੀ ਤਾਕਤਾਂ ਨੇ ਜਾਂ ਉਹਨਾਂ ਦੀਆਂ ਰਮਜ਼ਾਂ ਨਹੀਂ ਸਮਝ ਆ ਰਹੀ। ਇਸ ਕਰਕੇ aam aadmi party ਨੂੰ ਚਾਹੀਦਾ ਕਿ ਇਸ ਤੇ ਘੋਖ ਕਰਨੀ ਚਾਹੀਦੀ ਹੈ ਕਿ ਸਟੇਟ ਦਾ ਕਿੰਨਾ ਭਲਾ। ਸਾਡੀ ਪਹਿਲੀ ਪ੍ਰਾਇਓਰਟੀ ਕੀ ਹੋਣੀ ਚਾਹੀਦੀ ਹੈ? ਸਟੇਟ ਦਾ ਭਲਾ, ਸਾਡੀ ਕਾਨੂੰਨ ਵਿਵਸਥਾ, ਸਾਡੀ ਕਾਨੂੰਨ ਵਿਵਸਥਾ ਕਿਵੇਂ ਬਰਕਰਾਰ ਰਹੇਗੀ ਉਹ ਦੇਖਣਾ ਚਾਹੂਗਾ। ਇਹ ਫੈਸਲੇ ਪੋਲੀਟੀਕਲ ਹੁੰਦੇ ਨੇ, ਫੈਸਲੇ ਐਡਮਿਨਿਸਟ੍ਰੇਸ਼ਨ ਜਿਹੜੇ ਨਾ ਪ੍ਰਬੰਧਕੀ ਫੈਸਲੇ ਨਹੀਂ ਹੁੰਦੇ।
ਤੇ ਸਰਕਾਰ ਕਿਤੇ ਪੰਜਾਬ ਦੀ ਟਰੈਪ ਵਿੱਚ ਤਾਂ ਫਸੀ ਨਹੀਂ ਨਜ਼ਰ ਆ ਰਹੀ? ਇੱਕ ਹੁੰਦਾ ਬੇਸਮਝੀ, ਇੱਕ ਹੁੰਦਾ ਕਿ ਅਣਜਾਣਪੁਣੇ ਦੇ ਵਿੱਚ ਕੋਈ ਤੁਹਾਨੂੰ ਟਰੈਪ 'ਚ ਲੈ ਲੈਂਦਾ, ਪਤਾ ਵੀ ਨਹੀਂ ਲੱਗਣ ਦਿੰਦਾ। ਕਿਤੇ ਸੈਂਟਰ ਦੀ ਸਰਕਾਰ ਕੁਝ ਹੋਰ ਚਾਹੁੰਦੀ ਹੋਵੇ, ਕਿਉਂਕਿ ਇੱਕ ਜ਼ਿਮਨੀ ਚੋਣ ਹੋਵੇ ਜਲੰਧਰ ਪੱਛਮੀ ਦੀ ਤੇ ਉੱਥੇ ਇੰਨਾ ਵੱਡਾ ਤਾਮਝਾਮ ਸੈਂਟਰ ਸਰਕਾਰ ਵੱਲੋਂ ਜਾਂ ਭਾਜਪਾ ਵੱਲੋਂ ਲਾਇਆ ਜਾ ਰਿਹਾ, 38 38 ਸਟਾਰ ਪ੍ਰਚਾਰਕ ਦਿੱਤੇ ਜਾ ਰਹੇ, ਉਹ ਛੋਟੀ ਜਿਹੀ ਸੀਟ ਨੂੰ ਵੀ ਵੱਡੀ ਕਰਕੇ ਦੇਖ ਰਹੇ ਆ। ਕਿਤੇ ਇਹ ਤਾਂ ਨਹੀਂ ਕਿ ਸਿਆਸੀ ਜ਼ਮੀਨ ਹੋਰ ਜ਼ਿਆਦਾ ਵਧੀਆ ਮਜ਼ਬੂਤ ਹੋ ਜੇ, ਤਿਆਰ ਹੋ ਜੇ, ਤਾਂ ਉਹ ਪੰਜਾਬ ਸਰਕਾਰ ਦੇ ਜ਼ਰੀਏ ਹੈ ਜਿਹੜੀ ਕਿਤੇ ਨਾ ਕਿਤੇ ਰਣਨੀਤੀ ਅਪਣਾਈ ਜਾ ਰਹੀ ਹੈ?
ਦੇਖੋ, ਇੱਕ ਤੇ ਹੈ ਜਿਹੜੇ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਗ੍ਰਿਫਤਾਰ ਕਰਨਾ, ਫਿਰ NSA ਲਾ ਕੇ ਡਿਬਰੂਗੜ੍ਹ ਭੇਜਣਾ, ਫਿਰ NSA 25 ਅਪ੍ਰੈਲ 2025 ਤੱਕ ਉਹਨਾਂ ਦਾ ਕਰ ਦਿੱਤਾ, ਕਿਉਂਕਿ ਅਪ੍ਰੈਲ ਦੇ ਵਿੱਚ ਕੰਪਲੀਟ ਹੋ ਗਿਆ ਸੀ, 25 ਅਪ੍ਰੈਲ 2024 ਨੂੰ ਕੰਪਲੀਟ ਹੋ ਗਿਆ ਸੀ, ਫਿਰ ਉਹਨਾਂ ਨੇ ਐਕਸਟੈਂਡ ਕਰ ਦਿੱਤਾ ਗਾ, ਅੱਜ ਉਹਦੇ 6 ਸਾਥੀਆਂ ਤੇ ਵੀ ਐਕਸਟੈਂਡ ਕਰ ਦਿੱਤਾ ਗਾ। ਹੁਣ ਇਹ ਸਵਾਲ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਇੱਕ ਲੋਕਾਂ ਦੇ ਦਿਮਾਗ ਦੇ ਵਿੱਚ ਤੇ ਗੱਲ ਘੁੰਮ ਰਹੀ ਸੀ ਕਿ ਅੰਮ੍ਰਿਤਪਾਲ ਨੂੰ NSA ਲਾਉਣਾ ਉਹ ਕਿਹਦੀ ਆ, ਪੰਜਾਬ ਸਰਕਾਰ ਹੈ ਜਾਂ ਸੈਂਟਰ ਸਰਕਾਰ ਪਿੱਛੇ ਹੈਗਾ ਜਾਂ BJP ਪਿੱਛੇ ਹੈ? ਫਿਰ ਜਿਹੜਾ ਸ਼ੰਭੂ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ, ਇਹਦੇ ਪਿੱਛੇ ਕੌਣ ਆ, ਸੈਂਟਰ ਸਰਕਾਰ ਜਾਂ BJP ਪਿੱਛੇ ਆ? ਜਾਂ ਜਿਹੜੇ ਇੱਥੇ ਬੈਠੇ ਹੈਗੇ ਨੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਸੈਂਟਰ ਸਰਕਾਰ ਜਾਂ BJP ਵਾਲੇ ਬੈਠੇ ਹੈਗੇ ਨੇ? ਕਿਸਾਨਾਂ ਦਾ ਜਿਹੜਾ ਵਿਰੋਧ ਹੋ ਰਿਹਾ, ਉਹ ਕਿਸਾਨ ਕਰ ਰਹੇ ਨੇ ਕਿ ਕੁਝ ਹੋਰ ਸ਼ਰਾਰਤੀ ਲੋਕ ਵਿਰੋਧ ਕਰ ਰਹੇ ਸੀ BJP leader? ਇਹ ਚਾਰ ਜਿਹੜੇ ਪਹਿਲੂ ਨੇ, ਇਹ ਤੇ ਲੋਕਾਂ ਦੇ ਦਿਮਾਗ ਦੇ ਵਿੱਚ ਹੀ ਨਾ, ਲੋਕਾਂ ਨੇ ਇਸ ਤੇ ਚਰਚਾ ਤੇ ਕੀਤੀ ਕਿ ਚਾਰ ਜਿਹੜਾ ਲਗਾਤਾਰ ਪੈਰਲਲ ਜਿਹੜੀ ਇਹ ਸਮੀਕਰਨ ਬਦਲੇ ਨੇ ਜਾਂ ਸਮੀਕਰਨ ਜਾਂ ਮਾਹੌਲ ਜਾਂ ਵਰਤਾਂਤ ਘੜਿਆ ਜਾ ਰਿਹਾ, ਇੱਕ ਚਾਰ ਪਹਿਲੂਆਂ ਤੇ ਪਿੱਛੇ ਕੌਣ ਆ? ਅੰਮ੍ਰਿਤਪਾਲ ਦੇ ਲੈ ਕੇ ਇਲੈਕਸ਼ਨ, NSA ਲੱਗਣੀ ਹੈਗੀ ਹੈ, ਬੰਦੀ ਸਿੰਘਾਂ ਦਾ ਮਸਲਾ ਹੋ ਗਿਆ ਕਿ ਉਹਨਾਂ ਨੂੰ ਬਿਠਾਉਣ ਵਾਲਾ ਕੌਣ ਆ ਤੇ ਕੌਣ ਉਠਾਉਣਾ ਚਾਹੁੰਦਾ ਹੈਗਾ, ਮੰਗਾਂ ਕਿਉਂ ਨਹੀਂ ਪ੍ਰਵਾਨ ਹੋਈਆਂ, ਕਿਸਾਨੀ ਕਿਹੜੇ ਸ਼ੰਭੂ ਕੋਡ ਆਫ ਕੰਡਕਟ ਦੇ ਦੌਰਾਨ ਵੀ ਬੈਠੇ ਰਹੇ। ਸਭ ਤੋਂ ਵੱਡਾ ਤੇ ਇਸ ਟਾਈਮ ਇੰਡੀਆ ਦਾ ਕੌਣ ਆ ਕਿਸਾਨ ਨੇਤਾ ਕੌਣ ਆ? ਉਹ ਆਪਣੇ ਕਿ ਉਹਨਾਂ ਰਕੇਸ਼ ਟਿਕੈਤ ਸਾਹਿਬ, ਉਹਨਾਂ ਨੇ ਤਾਂ ਨਹੀਂ ਯੂਪੀ ਦੇ ਵਿੱਚ ਧਰਨਾ ਲਾਇਆ ਹੈਗਾ, ਪੰਜਾਬ 'ਚ ਲਾਤਾ, ਕਿਹਦੇ ਕਹਿਣ ਤੇ ਲੱਗਾ ਹੈਗਾ ਨਾ ਜੀ? ਉਹ ਇੱਕ ਵੱਡਾ ਸਵਾਲ ਸੀ ਕਿ ਤੁਹਾਡੀਆਂ ਮੰਗਾਂ ਤੇ ਮੰਨਣੀਆਂ ਨਹੀਂ ਪੈਣੀਆਂ। ਹੁਣ ਤੁਸੀਂ ਧਰਨਾ ਲਾ ਕੇ ਬੈਠਾ, ਹੁਣ ਤੇ ਮਿਲੀ ਜੁਲੀ ਸਰਕਾਰ, ਘੇਰੋ ਨਿਤੀਸ਼ ਕੁਮਾਰ ਨੂੰ ਘੇਰੋ, TDP ਵਾਲੇ ਨੇ ਚੰਦਰਬਾਬੂ ਨਾਇਡੂ ਨੂੰ ਜਾ ਕੇ ਮਿਲੋ। ਜੇ BJP ਨਹੀਂ ਮਿਲਦੀ, ਹੁਣ ਤੇ ਤੁਹਾਡੇ ਕੋਲ ਗੋਲਡਨ ਚਾਂਸ ਹੈ, ਕਿਉਂਕਿ ਹੁਣ ਰਲਵੀਂ ਮਿਲਵੀਂ ਸਰਕਾਰ ਹੈ। ਪਰ ਕਿਤੇ ਨਾ ਕਿਤੇ ਉਹ ਸਾਰੇ ਪਿੱਛੇ ਕੋਈ ਨਾ ਕੋਈ ਅਜਿਹੀ ਤਾਕਤ ਜਿਹੜੀ ਸਿੱਖ ਵਿਰੋਧੀ ਤਾਕਤ ਲੈ ਲਓ ਜਾਂ ਪੰਜਾਬ ਵਿਰੋਧੀ ਤਾਕਤ ਲੈ ਲਓ। ਹੁਣ ਅਜਿਹੀ ਸਥਿਤੀ ਦੇ ਵਿੱਚ Bhagwant Mann ਸਾਹਿਬ ਨੂੰ ਸਮਝਣਾ ਚਾਹੀਦਾ ਹੈਗਾ ਕਿ ਹੈ ਕੀ ਹੈ, ਇਹਦੇ ਨਤੀਜੇ ਆਉਣ ਵਾਲੇ ਸਮੇਂ 'ਚ ਕੀ ਨਿਕਲਣਗੇ, ਕਿਉਂ ਇੱਦਾਂ ਦਾ ਮਾਹੌਲ ਬਣਾਇਆ ਜਾਂਦਾ। ਇਹ ਲੱਗਦਾ ਹੈ ਕਿ ਜਿੰਨਾ ਇਹਦੇ ਖਿਲਾਫ NSA ਵਧਾਉਣਗੇ, ਲੋਕ ਸੰਘਰਸ਼ ਸੜਕਾਂ ਤੇ ਆਉਣਗੇ, ਉਹਦਾ ਕਿਹਨੂੰ ਫਾਇਦਾ ਹੋਊਗਾ, ਕਿਹੜੀ ਕੌਮ ਨੂੰ ਫਾਇਦਾ ਹੋਊ, ਕਿਹੜੀ ਫਿਰਕੇ ਨੂੰ ਫਾਇਦਾ ਹੋਊਗਾ? ਉਹ ਕੋਈ ਨਾ ਕੋਈ ਤੇ ਇੱਦਾਂ ਦਾ ਜਿਹੜਾ ਇਹ ਆ ਕਿ ਘੱਟੋ ਘੱਟ ਜਿਹੜੇ ਐਕਸਪੈਰੀਮੈਂਟ ਹੁੰਦੇ ਨਾ, ਕਿ ਜਿਵੇਂ ਹਰਿਆਣੇ ਦੇ ਵਿੱਚ ਜਾਟ ਵਰਸਸ ਨੌਨ ਜਾਟ ਕੀਤਾ ਗਿਆ, ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਇੱਥੇ ਵੀ ਪੰਜਾਬ ਦੇ ਵਿੱਚ ਜੱਟ ਬਨਾਮ ਨੌਨ ਜੱਟ ਕੀਤਾ ਜਾਵੇ।
ਉਹਨੂੰ ਲੈ ਕੇ ਇਹ ਸਾਰੀਆਂ ਸਕੀਮਾਂ ਘੜੀਆਂ ਜਾ ਰਹੀਆਂ। ਉਹ ਵੱਖਰੀ ਗੱਲ ਹੈ ਕਿ ਜੇ aam aadmi party ਨੂੰ ਨਹੀਂ ਸਮਝ ਲੱਗ ਰਹੀ ਹੈਗੀ ਤੇ ਇਹ ਫਿਰ ਪੰਜਾਬ, ਕਿਉਂਕਿ ਇਸ ਟਾਈਮ ਕਾਨੂੰਨ ਵਿਵਸਥਾ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਸੈਂਟਰ ਸਰਕਾਰ ਦੀ ਨਹੀਂ ਆ, ਉਹ ਪੰਜਾਬ ਸਰਕਾਰ ਦੀ ਆ, ਉਹ ਮੁੱਖ ਮੰਤਰੀ bhagwant mann ਦੀ ਆ, ਉਹ aam aadmi party ਦੇ, ਉਹ ਉਹਨਾਂ ਨੂੰ ਸੋਚਣਾ ਚਾਹੀਦਾ। ਪੋਲੀਟੀਕਲ ਫੈਸਲੇ ਹੁੰਦੇ ਨੇ, ਪੋਲੀਟੀਕਲ ਫੈਸਲੇ ਅਫਸਰ ਨਹੀਂ ਕਦੀ ਲੈਂਦੇ ਹੁੰਦੇ, ਸਿਵਲ ਪ੍ਰਸ਼ਾਸਨ ਨਹੀਂ ਲੈਂਦਾ, ਪੁਲਿਸ ਪ੍ਰਸ਼ਾਸਨ ਨਹੀਂ ਲੈਂਦਾ ਹੈਗਾ। ਪੋਲੀਟੀਕਲ ਫੈਸਲੇ ਤੇ ਉਹ ਲੈਂਦੇ ਨੇ ਜਿਨ੍ਹਾਂ ਨੂੰ ਲੋਕਾਂ ਨੇ ਸੱਤਾ ਦਿੱਤੀ ਹੋਈ ਆ। ਤੇ ਸੱਤਾ ਕਿਹਨੂੰ ਦਿੱਤੀ ਹੋਈ ਆ? aam aadmi party ਨੂੰ। ਉਹਦੀ ਅਗਵਾਈ ਕੌਣ ਕਰ ਰਹੇ ਨੇ? ਉਹ ਮੁੱਖ ਮੰਤਰੀ bhagwant mann ਕਰ ਰਹੇ ਨੇ। ਚੰਗਾ ਹੋਵੇ ਕਿ ਲੋਕਾਂ ਦੇ ਫਤਵੇ ਨੂੰ ਮਨਜ਼ੂਰ ਕਰਨ ਔਰ ਪਤਾ ਲੱਗੇ, ਕਿਉਂਕਿ ਉਹ ਕਹਿੰਦੇ ਹੁੰਦੇ ਨੇ ਝੋਲੇ ਚੋਂ ਕੀ ਕਹਿੰਦੇ ਹੁੰਦੇ, ਬਿੱਲੀ ਬਾਹਰ ਆਉਣੀ ਚਾਹੀਦੀ ਆ, ਉਹਨੂੰ ਆਉਣ ਤੇ ਦੋ ਬਾਹਰ, ਵੀ ਪਤਾ ਲੱਗੇ ਕੀ ਹੈ, ਕੀ ਚੀਜ਼ ਕੀ ਹੈ, ਕਿਉਂ ਲੋਕਾਂ ਨੇ ਐਮਪੀ ਚੁਣਿਆ ਗਿਆ ਹੈਗਾ। ਉਹ ਸਾਰੀਆਂ ਚੀਜ਼ਾਂ ਲੋਕ ਸੁਣਨਾ ਚਾਹੁੰਦੇ, ਵੇਖਣਾ ਚਾਹੁੰਦੇ ਹੈਗੇ।
ਸਗੋਂ ਇਹਦੇ ਨਾਲ ਅੰਮ੍ਰਿਤਪਾਲ ਦਾ ਇੱਕ ਇਮਤਿਹਾਨ ਵੀ ਹੋ ਜਾਏਗਾ ਕਿ ਜਦੋਂ ਸੰਵਿਧਾਨ ਨੂੰ ਨਾ ਮੰਨਣ ਵਾਲੀਆਂ ਗੱਲਾਂ ਕਰਦੇ ਸੀ ਜਾਂ ਗੁਲਾਮ ਆਪਣੇ ਆਪ ਨੂੰ ਦੱਸਦੇ ਸੀ, ਉਦੋਂ ਕੁਝ ਹੋਰ ਸੀ, ਜੇ ਹੁਣ ਚੁਣ ਲਏ ਗਏ ਐਮਪੀ ਸੰਵਿਧਾਨ ਦੇ ਮੁਤਾਬਕ, ਹੁਣ ਉਹ ਕੀ ਆਪਣੀ ਰਣਨੀਤੀ ਅਪਣਾਉਂਦੇ, ਇਹਦੇ ਨਾਲ ਵੀ ਪਤਾ ਲੱਗ ਜਾਏਗਾ ਸਾਰੇ ਲੋਕਾਂ ਨੂੰ।
ਮੈਨੂੰ ਇਹ ਲੱਗਦਾ ਕਿ ਆਉਣਾ ਚਾਹੀਦਾ, ਪਰ ਪਤਾ ਤੇ ਲੱਗੇ ਨਾ ਕੀ ਕਿਉਂ ਲੋਕਾਂ ਨੇ ਜਿਤਾਇਆ ਤੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਦੇ ਗਏ। ਤੁਸੀਂ ਦੇਖੋ 89 ਦੇ ਵਿੱਚ 11 ਐਮਪੀ ਚੁਣੇ ਤੇ ਉਹਨਾਂ ਦੇ ਨਾਲ ਪੰਜਾਬ ਕਿੰਨਾ ਕੀ ਖਰਾਬ ਹੋ ਗਿਆ ਸੀ। ਉਹਨਾਂ ਚੋਂ ਕਿਸੇ ਦਾ ਨਾਮ ਪਤਾ ਹੈਗਾ? ਲੋਕਾਂ ਨੂੰ ਪਤਾ ਨਹੀਂ ਹੈਗਾ ਕਿ ਸਿਵਾਏ ਇੱਕ ਸਿਮਰਨਜੀਤ ਸਿੰਘ ਮਾਨ ਤੋਂ ਇਲਾਵਾ 10 ਜਾਣਿਆਂ ਨੂੰ ਨਾਮ ਪਤਾ ਹੈਗਾ ਕੌਣ ਆ। ਵੱਧ ਤੋਂ ਵੱਧ 4 ਗਿਣਾ ਦੇਣਗੇ, ਬਿਮਲ ਕੌਰ ਖਾਲਸਾ, ਬਾਪੂ ਸੁੱਚਾ ਰਾਮ, ਧਿਆਨ ਸਿੰਘ ਮੰਡ, ਤਿੰਦਰਪਾਲ ਸਿੰਘ ਤੇ ਰਾਜਦੇਵ ਸਿੰਘ ਖਾਲਸਾ। ਬਾਕੀ ਲੋਕਾਂ ਨੂੰ ਨਾਮ ਦਾ ਨਹੀਂ ਪਤਾ ਹੈਗਾ। ਤੇ ਇਹ ਆਉਣੇ ਚਾਹੀਦੇ ਨੇ ਜੇ ਬਾਹਰ ਜੇ ਲੋਕਾਂ ਨੇ ਜਿਤਾਏ ਨੇ ਤੇ ਇਹਦਾ ਜੇ ਅਸਰ ਜੇ ਨਹੀਂ ਸਰਕਾਰ ਰਿਲੀਜ਼ ਕਰਦੀ ਹੈਗੀ ਜਾਂ NSA ਨਹੀਂ ਹਟਾਉਂਦੀ ਤੇ ਲਾਜ਼ਮੀ ਤੌਰ ਤੇ ਇਹ ਵਾਲੀਆਂ ਸੀਟਾਂ ਤੇ ਵੀ ਅਸਰ ਪਏਗਾ, ਚਾਹੇ ਉਹ ਡੇਰਾ ਬਾਬਾ ਨਾਨਕ ਦੀ ਸੀਟ ਹੋਵੇ, ਚਾਹੇ ਚੱਬੇਵਾਲ ਦੀ ਹੋਵੇ, ਚਾਹੇ ਜਲੰਧਰ ਦੀ ਹੋਵੇ, ਚਾਹੇ ਫਿਰ ਬਰਨਾਲਾ ਹੋਵੇ, ਚਾਹੇ ਗਿੱਦੜਬਾਹਾ, ਇਹਨਾਂ ਤੇ ਵੀ ਅਸਰ ਪਏਗਾ। ਉਦੋਂ ਫਿਰ ਵੀ aam aadmi party ਨੂੰ ਸਮਝ ਲੱਗਣੀ ਕਿ ਸਾਡੇ ਨਾਲ ਹੋਇਆ ਕੀ। ਇਹ ਜਿਹੜੀਆਂ 13 ਚੋਂ 3 ਆਈਆਂ ਉਹ ਵੀ ਇੱਕ ਵਜ੍ਹਾ ਹੈਗੀ ਸੀ, ਇੱਕ ਮੂਵਮੈਂਟ ਬਣੀ ਸੀ। ਨਹੀਂ ਤੇ ਤੁਹਾਡਾ ਐਡਾ ਦਿਲ ਟੁੱਟਾ, aam aadmi party ਨੂੰ 13 ਹਾਰਨ ਦਾ ਦਿਲ ਨਹੀਂ ਟੁੱਟਿਆ ਹੈਗਾ, ਇੱਕ ਸੀਟ ਜ਼ਿਆਦਾ ਜਿਹੜੀ ਹਾਰਨ ਦਾ ਦਿਲ ਟੁੱਟਿਆ ਉਹ ਆ ਕਿ ਕਰਮਜੀਤ ਅਨਮੋਲ ਕਿਵੇਂ ਹਾਰ ਗਿਆ, ਉਹ ਜ਼ਿਆਦਾ ਦਿਲ ਟੁੱਟਾ ਹੈਗਾ ਸਰਕਾਰ ਦਾ। ਤੇ ਅਜਿਹੀ ਸਥਿਤੀ ਤੁਹਾਨੂੰ ਅੱਜ ਹੀ ਸਮਝਣਾ ਚਾਹੀਦਾ ਹੈਗਾ ਕਿ ਕਿਹਦੇ ਟਰੈਪ ਦੇ ਵਿੱਚ ਤੁਸੀਂ ਫਸ ਰਹੇ ਹੋ ਔਰ ਤੁਹਾਨੂੰ ਇਹ ਜਿਹੜੀ ਪੋਲੀਟੀਕਲ ਜਿਹੜੀ ਤੁਹਾਡੀ ਇੱਛਾ ਸ਼ਕਤੀ ਉਹ ਬੜੀ ਡਿਪੈਂਡ ਕਰਦੀ ਹੈ। ਸਰਕਾਰਾਂ ਇੱਛਾ ਸ਼ਕਤੀ ਦੇ ਨਾਲ ਚੱਲਦੀਆਂ ਹੁੰਦੀਆਂ ਨੇ, ਅਫਸਰਾਂ ਦੇ ਨਾਲ ਸਰਕਾਰਾਂ ਨਹੀਂ ਚੱਲਦੀਆਂ, ਕਿਉਂਕਿ ਅਫਸਰਾਂ ਨੇ ਤੇ ਜੋ ਉਹਨਾਂ ਨੇ ਸੰਵਿਧਾਨ ਦਾ ਦਾਇਰਾ ਲਿਖਿਆ ਹੁੰਦਾ ਉਹ ਪੋਲੀਟੀਕਲ ਇੰਨੀ ਸਮਝ ਨਹੀਂ ਰੱਖਦੇ। ਹਾਂ, ਇੰਟਰਸਟ ਹੁੰਦਾ ਉਹਨਾਂ ਦਾ, ਪਰ ਉਹ ਇੰਟਰਸਟ ਆਪਣੇ ਹਿਸਾਬ ਨਾਲ ਸੋਚਦੇ ਹੈਗੇ ਨੇ, ਆਪਣੇ ਹਿਸਾਬ ਨਾਲ ਵਾਚ ਕਰਦੇ ਹੈਗੇ ਨੇ, ਪਰ ਫੈਸਲੇ ਬਹੁਤੇ ਪੋਲੀਟੀਕਲ ਹੁੰਦੇ ਨੇ। ਜਿਹੜੇ ਵੀ ਫੈਸਲੇ ਭਾਰਤ ਸਰਕਾਰ ਲਾਗੂ ਕਰਦੀ ਜਾਂ ਸੂਬਾ ਸਰਕਾਰ ਕਰਦੀ, ਜਿਹੜਾ ਫੈਸਲਾ ਸੀ ਕਿ ਤੁਸੀਂ ਫ੍ਰੀ ਬਿਜਲੀ ਦੇਣੀ ਹੈ, ਇਹ ਵੀ ਤਾਂ ਇੱਕ ਪੋਲੀਟੀਕਲ ਫੈਸਲਾ ਹੀ ਆ, ਉਹ ਤੁਸੀਂ ਕੀਤਾ। ਤੇ ਅੰਮ੍ਰਿਤਪਾਲ ਵਾਲਾ ਵੀ ਫੈਸਲਾ ਪੋਲੀਟੀਕਲ ਹੀ ਆ ਕਿ ਤੁਸੀਂ ਉਹਨੂੰ ਉਹਦੇ ਖਿਲਾਫ NSA ਹਟਾਉਣਾ ਜਾਂ ਨਹੀਂ ਹਟਾਉਣਾ ਜਾਂ ਸੈਂਟਰ ਦੇ ਨਾਲ ਹੀ ਮਿਲ ਕੇ ਚੱਲਣਾ ਹੈਗਾ, ਉਹ ਤੁਹਾਡੇ ਤੇ ਨਿਰਭਰ ਕਰਦਾ ਹੈਗਾ।